ਅੱਜ ਤੁਹਾਨੂੰ Abohar ਸ਼ਹਿਰ ਦੀਆਂ ਕੁਝ ਹੈਰਾਨ ਕਰਨ ਵਾਲੀਆਂ ਤਸਵੀਰਾਂ ਦਿਖਾਉਣ ਜਾ ਰਹੇ ਹਾਂ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਨਰਮੇ ਨਾਲ ਜਿਹੜੀਆਂ ਟਰੈਕਟਰ ਟਰਾਲੀਆਂ ਜਿਹੜੀਆਂ ਇੱਥੇ ਖੜੀਆਂ ਹੈਗੀਆਂ। ਇਹ ਕਿਸੇ ਨਰਮਾ ਮੰਡੀ ਦਾ ਜਿਹੜਾ ਦ੍ਰਿਸ਼ ਨਹੀਂ ਹੈ, ਨਾ ਹੀ ਕਿਸੇ ਅਨਾਜ ਮੰਡੀ ਦਾ ਦ੍ਰਿਸ਼ ਹੈ, ਸਗੋਂ Abohar ਦਾ ਜਿਹੜਾ ਮੇਨ 12 ਨੰਬਰ ਬਾਜ਼ਾਰ ਹੈਗਾ, ਜਿੱਥੇ ਕਿਸਾਨਾਂ ਵੱਲੋਂ ਬੀਤੀ ਸ਼ਾਮ ਤੋਂ ਜਿਹੜੀਆਂ ਆਪਣੀਆਂ ਨਰਮੇ ਨਾਲ ਭਰੀਆਂ ਟਰੈਕਟਰ ਟਰਾਲੀਆਂ ਲਿਆ ਕੇ ਧਰਨਾ ਪ੍ਰਦਰਸ਼ਨ ਜਿਹੜਾ ਜਾਰੀ ਕੀਤਾ ਗਿਆ ਹੈਗਾ। ਤੁਹਾਨੂੰ ਦੱਸ ਦਈਏ ਕਿ ਨਰਮਾ ਮੰਡੀ Abohar ਦੇ ਵਿੱਚ CCI ਵੱਲੋਂ ਨਰਮੇ ਦੀ ਖਰੀਦ ਨੂੰ ਲੈ ਕੇ ਤੇ ਕਿਸਾਨਾਂ ਦੇ ਵਿਚਕਾਰ ਜਿਹੜਾ ਰੇੜਕਾ ਚੱਲ ਰਿਹਾ ਸੀ, ਹਲੇ ਤੱਕ ਜਿਹੜਾ ਹੈਗਾ ਉਹ ਸੁਲਝਿਆ ਨਹੀਂ ਹੈ, ਸਗੋਂ ਹੋਰ ਵਿਗੜਦਾ ਹੋਇਆ ਨਜ਼ਰ ਆ ਰਿਹਾ। ਤੇ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਬੀਤੀ ਰਾਤ ਤੋਂ ਹੱਡ ਚੀਰਵੀਂ ਜਿਹੜੀ ਠੰਡ ਪੈ ਰਹੀ ਹੈ ਤੇ ਕਿਸਾਨ ਜਿਹੜਾ ਹੈ ਬੀਤੀ ਰਾਤ ਉਹਨਾਂ ਵੱਲੋਂ ਇੱਥੇ ਹੀ ਖੁੱਲੇ ਆਸਮਾਨ ਹੇਠ ਜਿਹੜੀ ਹੈ ਬਿਤਾਈ ਗਈ ਹੈ ਤੇ ਪੂਰਾ ਬਾਜ਼ਾਰ ਜਿਹੜਾ ਹੈਗਾ ਉੱਥੇ ਨਰਮੇ ਦੀਆਂ ਟਰਾਲੀਆਂ ਦੇ ਨਾਲ ਭਰ ਚੁੱਕਿਆ ਹੈਗਾ। ਲੱਗਦਾ ਹੈਗਾ ਕਿ ਇਹ ਕਿਸੇ ਨਰਮਾ ਮੰਡੀ ਦਾ ਦ੍ਰਿਸ਼ ਹੈ। ਸੋ ਇੱਥੇ ਕਿਸਾਨ ਵੀ ਮੌਜੂਦ ਹੈ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਆਖਰ ਨਰਮਾ ਮੰਡੀ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਉਹਨਾਂ ਵੱਲੋਂ ਜਿਹੜਾ ਧਰਨਾ ਲਗਾਇਆ ਗਿਆ ਸੀਗਾ, ਉਸ ਤੋਂ ਬਾਅਦ ਉਹ ਧਰਨਾ ਇੱਕ ਵਾਰੀ ਜ਼ਰੂਰ ਹੈ DC ਦੀ ਜਿਹੜੀ ਹੈ ਦਖਲਅੰਦਾਜ਼ੀ ਤੋਂ ਬਾਅਦ ਜਿਹੜਾ ਹੈਗਾ ਆਸ਼ਵਾਸਨ ਦੇਣ ਤੋਂ ਬਾਅਦ ਜਿਹੜਾ ਹੈਗਾ ਬਿਲਕੁਲ ਹੈ ਚੁੱਕ ਦਿੱਤਾ ਗਿਆ ਸੀਗਾ, ਲੇਕਿਨ ਉਸ ਤੋਂ ਬਾਅਦ ਜਿਹੜਾ ਹੈਗਾ ਇਹਨਾਂ ਵੱਲੋਂ ਫੇਰ ਜਿਹੜਾ ਹੈਗਾ 12 ਨੰਬਰ ਬਾਜ਼ਾਰ ਦੇ ਵਿੱਚ ਹੈ ਜਿਹੜਾ ਧਰਨਾ ਲਗਾਇਆ ਗਿਆ ਹੈਗਾ। ਕੀ ਹੈ ਕਿ ਕੀ ਮਜਬੂਰੀ ਪੈ ਗਈ ਕਿ ਹੁਣੇ ਬੀਤੇ ਦਿਨ ਜਿਹੜਾ ਹੈਗਾ DC ਵੱਲੋਂ ਤੁਹਾਨੂੰ ਆਸ਼ਵਾਸਨ ਦਿੱਤਾ ਗਿਆ ਸੀਗਾ ਨਰਮੇ ਦੀ ਖਰੀਦ ਜਿਹੜੀ ਹੈ ਨਿਰਵਿਘਨ ਜਾਰੀ ਰਹੇਗੀ, ਲੇਕਿਨ ਉਸ ਤੋਂ ਬਾਅਦ ਤੁਹਾਨੂੰ ਜਿਹੜਾ ਹੈਗਾ ਫਿਰ ਪੂਰੇ ਬਾਜ਼ਾਰ ਦੇ ਵਿੱਚ ਇਹ ਜਿਹੜਾ ਧਰਨਾ ਲਗਾ ਦਿੱਤਾ ਗਿਆ?
ਦੇਖੋ, ਉਸ ਦਿਨ ਵੀ ਡੀਸੀ ਮੈਡਮ ਤੇ ਆਪਣੇ ਐਸਡੀਐਮ ਸਾਹਿਬ ਨੇ ਆਸ਼ਵਾਸਨ ਦਵਾਇਆ, ਸੀਸੀਆਈ ਦੇ ਜੀਐਮ ਸਾਹਿਬ ਵੀ ਆਏ ਸੀਗੇ, ਆਸ਼ਵਾਸਨ ਤਾਂ ਦੇਤਾ। ਚਲੋ ਉਹਨਾਂ ਦੇ ਆਸ਼ਵਾਸਨ ਤੇ ਅਸੀਂ ਆਪਣਾ ਧਰਨਾ ਚੱਕ ਲਿਆ, ਪਰ ਉਹਨਾਂ ਨੇ ਇੱਕ ਦਿਨ ਖਰੀਦ ਕੀਤੀ, ਫਿਰ ਤਿੰਨ ਛੁੱਟੀਆਂ ਆਈਆਂ। ਕੱਲ ਖਰੀਦ ਚਾਲੂ ਕੀਤੀ ਉਹਨਾਂ ਨੇ ਨਵੇਂ ਅਧਿਕਾਰੀ ਲਾ ਕੇ, ਪੁਰਾਣੇ ਅਧਿਕਾਰੀ ਸੀ ਜਿਹੜੇ ਛੁੱਟੀ ਤੇ ਚਲੇ ਗਏ। ਕੱਲ ਉਹਨਾਂ ਨੇ ਜਿਹੜੀ ਖਰੀਦ ਚਾਲੂ ਕੀਤੀ ਆ, 80 ਚੋਂ 10 ਟਰਾਲੀਆਂ ਖਰੀਦੀਆਂ, 80 ਟਰਾਲੀਆਂ ਚੋਂ 10 ਟਰਾਲੀਆਂ ਖਰੀਦੀਆਂ। ਕੋਈ ਕੁਆਲਿਟੀ ਨਹੀਂ ਮਾੜੀ, ਕੋਈ ਕੁਛ ਨਹੀਂ, ਸਿਰਫ ਕਿਸਾਨ ਨੂੰ ਬਰਬਾਦ ਕਰਨ ਤੇ ਤੁਲੀ ਹੋਈ ਹੈ ਸਰਕਾਰ। ਪੰਜਾਬ ਸਰਕਾਰ ਵੀ ਪੁਰਜੋਰ ਉਹਨਾਂ ਦਾ ਸਾਥ ਦੇ ਰਹੀ ਹੈ, ਕਿਉਂਕਿ ਇੱਕ ਪਾਸੇ ਤਾਂ ਦੇਖੋ ਭਗਵੰਤ ਮਾਨ ਜੀ ਕਹਿ ਰਹੇ ਆ ਤੁਸੀਂ ਝੋਨਾ ਨਾ ਲਾਓ, ਪਾਣੀ ਥੱਲੇ ਜਾ ਰਹੇ ਆ, ਪਾਣੀ ਖਤਮ ਹੋ ਜਾਣਗੇ। ਉਹ ਤੁਸੀਂ ਜਿਹੜਾ ਨਰਮਾ ਲਾ ਰਹੇ ਆ, ਜਿਹੜੇ ਨਰਮੇ ਤੇ ਪਾਣੀ ਦੀ ਖਪਤ ਘੱਟ ਹੁੰਦੀ ਆ, ਉਹਨਾਂ ਨੂੰ ਕਦੋਂ ਤੁਸੀਂ ਬਚਾ ਰਹੇ ਹੋ? ਪਿਛਲੇ ਸਾਲ ਭਗਵੰਤ ਮਾਨ ਜੀ ਨੇ ਕਿਹਾ ਸੀ ਅਸੀਂ ਐਮਐਸਪੀ ਦੇਵਾਂਗੇ, ਮੂੰਗੀ ਤੇ ਦੇਵਾਂਗੇ, ਕਿਹਨੂੰ ਦਿੱਤੀ ਆ? ਮੂੰਗੀ 4000 ਰੁਪਏ ਇੱਥੇ ਰੁਲਦੀ ਵੇਖੀ ਅਸੀਂ Abohar ਮੰਡੀ 'ਚ। ਸੋ ਇਹ ਸਾਰੇ ਲੋਲੀਪੌਪ ਹੈ। ਜੋ ਸਰਕਾਰ ਕੋਈ ਵੀ ਹੈ, ਸਰਕਾਰ ਕੋਈ ਵੀ ਕਿਸਾਨ ਹਿਤੈਸ਼ੀ ਨਹੀਂ। ਕਿਸਾਨ ਨੂੰ ਮਾਰ ਕੇ ਕਿਸਾਨ ਦੀਆਂ ਵੋਟਾਂ ਤੇ ਸਿਰਫ ਰਾਜਨੀਤੀ ਹੁੰਦੀ ਹੈ, ਹੋਰ ਕੁਝ ਨਹੀਂ ਹੁੰਦਾ।
ਲੱਗਦਾ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਆਇਆ ਜਾਂ ਸਰਕਾਰ ਦਾ ਕੋਈ ਵਿਅਕਤੀ ਆਇਆ ਹੈ ਇੱਥੇ?
ਨਹੀਂ, ਹਜੇ ਤਾਈਂ ਮੇਰੇ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਨਹੀਂ ਆਇਆ। ਕੱਲ ਦੇ ਅਸੀਂ ਇੱਥੇ ਮੇਨ ਬਾਜ਼ਾਰ ਬੰਦ ਕਰਕੇ ਬੈਠੇ ਹਾਂ, ਕਿਉਂਕਿ ਮੇਰੇ ਹਿਸਾਬ ਨਾਲ ਜਿੱਥੋਂ ਤੱਕ ਮੇਰੀ ਸੋਚ ਕੰਮ ਕਰਦੀ ਹੈ, ਪ੍ਰਸ਼ਾਸਨ ਦੇ ਅਧਿਕਾਰੀ ਡੀਸੀ ਮੈਡਮ ਹੋ ਗਏ, ਐਸਡੀਐਮ ਹੋ ਗਏ, ਇਹਨਾਂ ਦੇ ਵੀ ਹੱਥ ਖੜੇ ਹੋਏ ਪਏ ਆ। ਮੇਰੇ ਹਿਸਾਬ ਨਾਲ ਇਹਨਾਂ ਨੇ ਵੀ ਗੋਡੇ ਟੇਕ ਰੱਖੇ ਆ ਸੀਸੀਆਈ ਦੇ ਅੱਗੇ।
ਕਿਉਂਕਿ ਪਤਾ ਨਹੀਂ ਇਹਨੇ ਬੇਵੱਸ ਹੈ ਜਾਂ ਇਹਨਾਂ ਦੇ ਸਰਕਾਰ ਸੁਣਦੀ ਨਹੀਂ ਜਾਂ ਕੀ ਚੱਕਰ ਹੈ ਵੀ ਇਹਨਾਂ ਨੇ ਵੀ ਗੋਡੇ ਟੇਕ ਰੱਖੇ ਆ। ਇਹਨਾਂ ਨੂੰ ਪਤਾ ਵੀ ਜੀਐਮ ਨੇ ਹੱਲ ਤਾਂ ਕਰਨਾ ਨਹੀਂ, ਵੀ ਅਸੀਂ ਕਿਸਾਨਾਂ ਕੋਲੇ ਜਵਾਬ ਕੀ ਦੇਵਾਂਗੇ ਜਾ ਕੇ? ਵੀ ਜਦੋਂ ਅਸੀਂ ਵਾਰ-ਵਾਰ ਕਿਸਾਨ ਸਾਡੇ ਕਹਿਣ ਤੇ ਅਸੀਂ ਆਸ਼ਵਾਸਨ ਦਿੰਦੇ ਹਾਂ, ਕਿਸਾਨ ਉੱਠ ਖੜਦੇ ਆ, ਅਸੀਂ ਦੁਬਾਰਾ ਜਾ ਕੇ ਉਹਨਾਂ ਨੂੰ ਕਵਾਂਗੇ ਕੀ ਵੀ ਕਿਉਂ ਉੱਠੋ ਤੁਸੀਂ, ਅਸੀਂ ਤੁਹਾਡੇ ਲਈ ਕੀ ਕਰ ਰਹੇ ਹਾਂ, ਜਦੋਂ ਕੁਝ ਕਰਨਾ ਹੀ ਨਹੀਂ ਆਪਾਂ।
ਲੱਗਦਾ ਕਿ ਨਾਲ ਵਾਲਾ ਹਲਕਾ ਜਿਹੜਾ ਹੈਗਾ ਉੱਥੇ ਖੇਤੀ ਮੰਤਰੀ ਹੈਗੇ ਜਿਹੜੇ ਹੈਗੇ, ਲੱਗਦਾ ਨਹੀਂ ਕਿ ਉਹਨਾਂ ਨੂੰ ਉਹਨਾਂ ਦੀ ਨੌਲੇਜ ਨਹੀਂ ਹੈ ਜਾਂ ਫਿਰ ਕਿ ਉਹ ਆਏ ਨਹੀਂ ਹਜੇ ਤੱਕ?
ਦੇਖੋ, ਖੁੱਡੀਆਂ ਸਾਹਿਬ ਚਲੋ ਨਵੇਂ ਨਵੇਂ ਮੰਤਰੀ ਬਣੇ ਆ, ਖੇਤੀਬਾੜੀ ਮੰਤਰੀ ਆ, ਉਹ ਖੇਤੀ ਵੀ ਕਰਦੇ ਆ, ਹਾਲਾਂਕਿ ਜ਼ਿਮੀਂਦਾਰ ਵੀ ਆ ਉਹ ਇੱਕ, ਪਰ ਇੱਕ ਗਵਾਂਢ ਹਲਕਾ ਪੈਂਦਾ ਹੋਵੇ, ਕੰਧ ਸੰਨ ਹਲਕਾ ਪੈਂਦਾ ਹੋਵੇ, ਨਰਮੇ ਦੀ ਜਿੱਥੇ ਕਾਸ਼ਤ ਹੁੰਦੀ ਹੈ, ਉਹਨਾਂ ਨੂੰ ਸਭ ਪਤਾ ਹੈ ਵੀ ਨਰਮੇ ਦਾ ਹਾਲ ਐਤਕੀ ਕੀ ਹੋ ਰਿਹਾ। ਪਰ ਪਤਾ ਨਹੀਂ ਕਿਉਂ ਸਰਕਾਰਾਂ ਧਿਆਨ ਹੀ ਨਹੀਂ ਦੇ ਰਹੀਆਂ। ਖੇਤੀਬਾੜੀ ਮੰਤਰੀ ਤੁਸੀਂ ਕਾਹਦੇ ਹੋ ਜੇ ਤੁਸੀਂ ਆਪਦੇ ਨਰਮੇ ਦੇ ਕਾਸ਼ਤਕਾਰਾਂ ਦੀ ਫਸਲ ਰੁਲ ਰਹੀ ਆ, ਉਹਦੇ ਤੇ ਬਿਆਨ ਵੀ ਨਹੀਂ ਦੇ ਸਕਦੇ ਤੁਸੀਂ, ਜਾਂ ਤੁਸੀਂ ਉਹਨੂੰ ਖਰੀਦ ਹੀ ਨਹੀਂ ਸਕਦੇ? ਕਿੰਨੇ ਕੁ ਦਾ ਇਹ ਨਰਮਾ ਸਾਰਾ? ਮਤਲਬ ਮੇਰੇ ਹਿਸਾਬ ਨਾਲ 800 ਤੋਂ 1000 ਕਰੋੜ ਦਾ ਨਰਮਾ ਮਸਾਂ ਹੋਊਗਾ ਸਾਰਾ ਏਰੀਆ ਦਾ ਲਾਈਏ ਤਾਂ। ਕਿੱਡੀ ਕੁ ਗੱਲ ਆ ਪੰਜਾਬ ਸਰਕਾਰ ਵਾਸਤੇ? ਪੰਜਾਬ ਸਰਕਾਰ ਖਰੀਦ ਲੇ, ਮਾਰਕਫੈਡ ਨੂੰ ਕਹਦੇ ਵੀ ਤੁਸੀਂ ਖਰੀਦੋ, ਪੰਜਾਬ ਸਰਕਾਰ ਦਾ ਅਦਾਰਾ ਉਹ। ਉਹਨਾਂ ਨੂੰ ਤਾਂ ਉਹ ਜਿਵੇਂ ਅੱਗੇ ਆਪਣੇ ਮਨੋਜ ਜੀ ਦੱਸ ਰਹੇ ਸੀਗੇ ਵੀ ਉਹਨਾਂ ਨੂੰ ਤਾਂ ਕਣਕ ਵੰਡਣ ਤੇ ਲਾ ਰਹੇ, ਆਟਾ ਵੰਡਣ ਤੇ ਲਾ ਰਹੇ ਆ, ਵੀ ਉਹ ਅਦਾਰਾ ਵੀ ਅਸੀਂ ਕਿਸੇ ਨਾ ਕਿਸੇ ਹਿਸਾਬ ਨਾਲ ਜਿਹੜਾ ਸਰਕਾਰੀ ਅਦਾਰਾ ਉਹਨੂੰ ਵੀ ਖਤਮ ਕਰੀਏ।
ਲੱਗਦਾ ਨਹੀਂ ਇਸ ਧਰਨੇ ਦੇ ਨਾਲ ਜਿਹੜਾ ਹੈਗਾ ਬਾਜ਼ਾਰ ਜਿਹੜਾ ਪ੍ਰਭਾਵਿਤ ਹੋ ਗਿਆ, ਲੋਕ ਜਿਹੜੇ ਆ ਪਰੇਸ਼ਾਨ ਹੋਣਗੇ?
ਨਹੀਂ, ਦੇਖੋ, ਪੰਜਾਬ ਅਸੀਂ ਬਾਜ਼ਾਰ ਪ੍ਰਭਾਵਿਤ ਕਰਨ ਨਹੀਂ ਆਏਗੇ, ਅਸੀਂ ਬਾਜ਼ਾਰ ਵਾਸੀਆਂ ਦਾ ਸਾਥ ਲੈਣ ਆਏ ਆ, ਕਿਉਂਕਿ ਜਿਹੜਾ ਇਹ ਨਰਮਾ ਵੇਚ ਕੇ ਪੈਸਾ ਆਉਣਾ ਨਾ, ਇਹ ਬਾਜ਼ਾਰ 'ਚ ਹੀ ਆਉਣਾ। ਜ਼ਿਮੀਂਦਾਰ ਪਹਿਲਾਂ ਹੀ ਕਰਜ਼ਾਈ ਆ, ਕੱਪੜੇ ਵਾਲਿਆਂ ਦੇ ਪੈਸੇ ਦੇਣੇ ਆ, ਸਪਰੇਅ ਵਾਲਿਆਂ ਦੇ ਪੈਸੇ ਦੇਣੇ ਆ, ਰੇਹ ਵਾਲਿਆਂ ਦੇ ਪੈਸੇ ਦੇਣੇ ਆ। ਜੇ ਜ਼ਿਮੀਂਦਾਰ ਦਾ ਨਰਮਾ ਵਿਕੂ ਤਾਂ ਬਾਜ਼ਾਰ 'ਚ ਪੈਸਾ ਆਊ। ਸੋ ਇਸ ਕਰਕੇ ਅਸੀਂ ਬਾਜ਼ਾਰ 'ਚ ਤਾਂ ਲੈ ਕੇ ਆਏ ਆ ਵੀ ਸ਼ਹਿਰ ਵਾਸੀਆਂ ਦਾ ਹੱਕ ਬਣਦਾ ਸਾਡਾ ਸਾਥ ਦੇਣ ਦਾ। ਜੇ ਸਾਡੀ ਫਸਲ ਵਿਕੂਗੀ ਤਾਂ ਅਸੀਂ ਬਾਜ਼ਾਰ 'ਚੋਂ ਕੁਝ ਖਰੀਦਾਂਗੇ, ਤੇ ਜੇ ਸਾਡੀ ਫਸਲ ਨਾ ਵਿਕੀ, ਦੁਕਾਨਦਾਰ ਵੀ ਵਿਹਲੇ ਬੈਠੇ ਰਹਿਣਗੇ, ਵੈਸੇ ਹੀ ਵਿਹਲੇ ਬੈਠੇ ਰਹਿਣਗੇ।
ਕਦੋਂ ਤੱਕ ਫਿਰ ਇਹ ਕੀ ਰਣਨੀਤੀ ਤੁਹਾਡੀ?
ਹੁਣ ਜਿੰਨਾ ਚਿਰ ਪ੍ਰੋਪਰ ਹੱਲ ਨਹੀਂ ਹੁੰਦਾ, ਜਿੰਨਾ ਚਿਰ ਪ੍ਰੋਪਰ ਜ਼ਿਮੀਂਦਾਰਾਂ ਦਾ, ਅਸੀਂ ਪਿੰਡਾਂ 'ਚ ਵੀ ਹੁਣ ਅਨਾਉਂਸਮੈਂਟਾਂ ਕਰਵਾਉਣੇ ਆ ਮੀਟਿੰਗ ਕਰਕੇ ਵੀ ਜਿਹੜੇ ਦੇ ਘਰੇ ਨਰਮਾ ਪਿਆ, ਟਰਾਲੀਆਂ ਭਰ ਭਰ ਕੇ ਉਹ ਸ਼ਹਿਰ ਲੈ ਕੇ ਆਓ, ਸਾਰਾ ਨਰਮਾ ਵਿਕਾ ਕੇ ਓਨਾ ਚਿਰ ਇੱਥੋਂ ਨਹੀਂ ਹਟਾਂਗੇ।
ਕੀ ਲੱਗਦਾ ਕਿ ਪਰੇਸ਼ਾਨੀ ਹੈਗੀ ਜਿਹੜੀ ਇੱਥੇ ਜਦੋਂ ਇੱਕ ਠੰਡ ਪੈ ਰਹੀ ਹੈਗੀ, ਲੋਕ ਜਿਹੜੇ ਆਪਦੇ ਘਰਾਂ ਦੇ ਵਿੱਚ ਰਜਾਈਆਂ ਦੇ ਵਿੱਚ ਹੈ ਤੇ ਕਿਸਾਨ ਜਿਹੜਾ ਹੈਗਾ ਇੱਥੇ ਜਿਹੜਾ ਸੜਕਾਂ ਤੇ ਬੈਠਾ?
ਹਾਂਜੀ ਸਰ, ਇੱਥੇ 4 ਡਿਗਰੀ ਤਾਪਮਾਨ 'ਚ ਕੜਾਕੇ 'ਚ ਬੈਠਿਆ ਹੈ। ਕਿਸਾਨਾਂ ਦਾ ਵੀ ਜੀ ਨਹੀਂ ਕਰਦਾ ਵੀ ਇੱਥੇ ਆ ਕੇ ਬੈਠੀਏ। ਪਹਿਲਾਂ ਤਾਂ ਫਸਲਾਂ ਪਹਿਲਾਂ ਹੀ ਬਹੁਤ ਮਾੜੀਆਂ ਹੋਈਆਂ, ਪਹਿਲਾਂ ਗੁਲਾਬੀ ਸੁੰਡੀ ਦੀ ਮਾਰ ਪਈ ਹੈ ਨਰਮੇ ਦਾ, ਉਸ ਤੋਂ ਬਾਅਦ ਇਹ ਖਰੀਦ ਇਸ ਤਰ੍ਹਾਂ ਦੀ ਕਰ ਰਹੇ ਹੈ। ਪ੍ਰਸ਼ਾਸਨ ਕਿਸਾਨਾਂ ਨਾਲ ਇੱਕ ਕੋਝਾ ਮਜ਼ਾਕ ਕਰੀ ਜਾ ਰਿਹਾ ਹੈ ਤੇ ਹੁਣ ਪਿੰਡਾਂ 'ਚ ਵੀ ਅਨਾਉਂਸਮੈਂਟਾਂ ਕਰਵਾ ਦਿੱਤੀਆਂ ਅਸੀਂ, ਤੇ ਜੇਕਰ ਇਹਦਾ ਕੋਈ ਹੱਲ, ਪ੍ਰੋਪਰ ਹੱਲ ਨਾ ਨਿਕਲੇ ਤਾਂ ਇਹ ਸੰਘਰਸ਼ ਹੋਰ ਵਧੂਗਾ ਜੀ।
ਸੋ ਕਿਸਾਨ ਜਿਹੜੇ ਹੈਗੇ ਆਰ ਪਾਰ ਦੀ ਲੜਾਈ ਲੜਨ ਵਾਸਤੇ ਪੂਰੀ ਤਰ੍ਹਾਂ ਤਿਆਰ ਹੈਗੇ। ਉਹਨਾਂ ਦਾ ਇਹੀ ਕਹਿਣਾ ਹੈ ਕਿ ਜਦੋਂ ਤੱਕ ਜਿਹੜੀ ਇਹਦੀ ਨਿਰਵਿਘਨ ਜਿਹੜੀ ਹੈ ਖਰੀਦ ਜਿਹੜੀ ਹੈ ਉਹ ਸ਼ੁਰੂ ਨਹੀਂ ਹੁੰਦੀ, ਉਦੋਂ ਤੱਕ ਇਹ ਧਰਨਾ ਜਿਹੜਾ ਇਸੇ ਤਰ੍ਹਾਂ ਜਾਰੀ ਰਹੇਗਾ। ਦੁਕਾਨਦਾਰ ਵੀ ਇੱਥੇ ਮੌਜੂਦ ਹੈ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ ਕਿ ਆਖਰ ਇਹਨਾਂ ਦੇ ਇਸ ਧਰਨੇ ਦੇ ਨਾਲ ਕਿੰਨਾ ਕੁ ਜਿਹੜਾ ਕੰਮ ਪ੍ਰਭਾਵਿਤ ਹੋ ਰਿਹਾ ਹੈ, ਕਿੰਨਾ ਕੁ ਕੰਮ ਪ੍ਰਭਾਵਿਤ ਹੋ ਰਿਹਾ, ਕੀ ਕੰਮ ਕਰਦੇ ਹੋ ਜੀ?
ਪ੍ਰਭਾਵਿਤ ਤਾਂ ਦੇਖੋ, ਆਵਾਜਾਈ ਬਹੁਤ ਪ੍ਰਭਾਵਿਤ ਹੋ ਰਹੀ ਹੈ ਵੀ ਜਿਹਦੇ ਨਾਲ ਕੀ ਹੈ ਵੀ ਹਰੇਕ ਪਬਲਿਕ ਜਿਹਨੇ ਸਕੂਲ ਜਾਣਾ ਹੈ, ਦੁਕਾਨ ਤੇ ਆਣਾ ਹੈ, ਕਾਰੋਬਾਰ ਵਾਲੇ ਬੰਦੇ ਦੇਖੋ ਪ੍ਰਭਾਵਿਤ ਹੋ ਰਿਹਾ। ਬਾਕੀ ਇਹ ਇਹਨਾਂ ਦੀ ਵੀ ਮਜਬੂਰੀ ਹੈ ਤੇ ਦੁਕਾਨਦਾਰ ਵੀ। ਦੇਖੋ, ਇਹ ਤਾਂ ਸਰਕਾਰ ਨੇ ਕੋਈ ਇਹਨਾਂ ਦਾ ਡਿਸੀਜਨ ਲੈਣਾ ਚਾਹੀਦਾ ਜਿਹਦੇ ਨਾਲ ਇਹ ਵੀ ਬਹਾਲ ਹੋਣ ਤੇ ਦੁਕਾਨਦਾਰ ਵੀ ਆਪਦੇ ਕੰਮ ਲੱਗਣਗੇ। ਬਸ ਸਾਡਾ ਤਾਂ ਇਹ ਕਹਿਣਾ।
ਲੱਗਦਾ ਕਿ ਦੁਕਾਨਦਾਰਾਂ ਨੂੰ ਵੀ ਸਾਥ ਦੇਣਾ ਚਾਹੀਦਾ ਹੈਗਾ, ਕਿਉਂਕਿ ਜੇਕਰ ਕਿਸਾਨ ਜਿਹੜਾ ਮਜ਼ਬੂਤ ਹੈ ਤਾਂ ਦੁਕਾਨਦਾਰ ਤੇ ਜਿਹੜਾ ਮਜ਼ਬੂਤ ਹੋਵੇਗਾ।
ਹਾਂ, ਤਾਂ ਹੀ ਦੁਕਾਨਦਾਰ ਮਜ਼ਬੂਤ ਹੋਏਗਾ ਜੀ, ਤਾਂ ਹੀ ਦੁਕਾਨਦਾਰ ਮਜ਼ਬੂਤ ਹੋਏਗਾ ਜੀ, ਕਿ ਸਾਰਾ ਜਿਹੜਾ ਇਹ ਜਿਹੜਾ ਆਪਣਾ Abohar ਏਰੀਆ ਹੈ, ਦੁਕਾਨਦਾਰਾਂ ਕਿਸਾਨਾਂ ਤੇ ਹੀ ਜ਼ਿਆਦਾ ਡਿਪੈਂਡ ਹੈਗਾ, ਕਿ ਇਹਦੇ ਕੋਈ ਇੰਡਸਟਰੀ ਤਾਂ ਹੈ ਨਹੀਂ। ਅਗਰ ਕਿਸਾਨਾਂ ਦੀ ਸੁਣਾਈ ਨਹੀਂ ਹੋਏਗੀ ਤਾਂ ਦੁਕਾਨਦਾਰ ਕਿੱਥੇ ਜਾਏਗਾ ਜੀ?
ਦੁਕਾਨਦਾਰ ਕਿੱਥੇ ਜਾਵੇਗਾ?
ਹਾਂਜੀ।
ਸੋ ਦੁਕਾਨਦਾਰ ਇੱਥੇ ਹੋਰ ਵੀ, ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਲੱਗਦਾ ਕਿ ਕਿਸਾਨਾਂ ਦਾ ਜਿਹੜਾ ਇਹ ਧਰਨਾ ਜਿਹੜਾ ਹੈਗਾ ਜਾਇਜ਼ ਹੈ ਕਿ Abohar ਦਾ ਜਿਹੜਾ ਦੁਕਾਨਦਾਰ ਹੈ ਉਹ ਵੀ ਇਹਨਾਂ ਦੇ ਨਾਲ ਜਿਹੜਾ ਆ ਕੇ ਖੜਾ ਹੋਊਗਾ ਕਿ ਇਹਨਾਂ ਦਾ ਜਿਹੜਾ ਫਸਲ ਜਿਹੜੀ ਵਿਕਣੀ ਚਾਹੀਦੀ?
ਸਾਰਾ ਹੀ Abohar ਦਾ ਜਿਹੜਾ ਸਾਰਾ ਵਪਾਰ ਹੈਗਾ, ਜ਼ਮੀਂਦਾਰਾ ਵਪਾਰ ਹੈਗਾ, ਉਹਦੇ ਨਾਲ ਹੀ ਬਾਜ਼ਾਰ ਚੱਲਦਾ ਹੈਗਾ। ਜੇ ਜ਼ਮੀਂਦਾਰ ਦਾ ਨਹੀਂ ਆਊਗਾ ਤੇ ਬਾਜ਼ਾਰ ਸ਼ਹਿਰ 'ਚ ਕੋਈ ਕੰਮ ਨਹੀਂ। ਸਾਰੀ ਕੋਈ ਇੰਡਸਟਰੀ ਤਾਂ ਹੈ ਨਹੀਂ ਸ਼ਹਿਰ 'ਚ ਕੋਈ, ਸਾਰਾ ਹੀ ਜ਼ਮੀਂਦਾਰ 'ਤੇ ਡਿਪੈਂਡ ਹੈਗਾ ਤੇ ਦੁਕਾਨਦਾਰਾਂ ਨੂੰ ਵੀ ਇਹਨਾਂ ਦਾ ਸਹਿਯੋਗ ਕਰਨਾ ਚਾਹੀਦਾ।
ਬਿਲਕੁਲ, ਇਹ ਕੰਮ ਵੀ ਤੁਹਾਡਾ ਜਿਹੜਾ ਪ੍ਰਭਾਵਿਤ ਹੋ ਰਿਹਾ ਹੈ। ਕਹਿੰਦੇ ਕਿ ਰੋਜ਼ਾਨਾ ਦੇ ਜਿਹੜੀ ਪੈਸਾ ਆਊਗਾ ਤਾਂ ਦੁਕਾਨਦਾਰ ਦਾ ਜਿਹੜਾ ਕੰਮ ਚੱਲਦਾ ਹੈ।
ਵੈਸੇ ਹੀ ਮੰਦੀ ਦਾ ਦੌਰ ਹੈ ਤੇ ਹੜਤਾਲ ਕਰਕੇ ਤੇ ਹੋਰ ਵੀ ਜ਼ਿਆਦਾ ਮਤਲਬ ਬਹੁਤ ਜ਼ਿਆਦਾ ਪ੍ਰਭਾਵਿਤ ਹੋ ਰਿਹਾ।
ਹਾਂ, ਪਰ ਫਿਰ ਵੀ ਤੁਸੀਂ ਇਹਨਾਂ ਦੇ ਨਾਲ ਹੋ।
ਬਿਲਕੁਲ ਬਿਲਕੁਲ ਨਾਲ ਹੈ ਜੀ, ਹੋਣਾ ਵੀ ਚਾਹੀਦਾ ਜੀ।
ਸੋ Abohar ਦੇ ਜਿਹੜੇ ਦੁਕਾਨਦਾਰ ਉਹ ਵੀ ਕਿਸਾਨਾਂ ਦੇ ਇਸ ਧਰਨੇ ਦੇ ਨਾਲ ਸਮਰਥਨ ਕਰ ਰਹੇ ਹੈਗੇ। ਉਹ ਵੀ ਲੋਕ ਜਿਹੜੇ ਇੱਥੇ ਧਰਨੇ ਤੱਕ ਪਹੁੰਚ ਰਹੇ ਹੈਗੇ, ਲੋਕ ਵੀ ਜਿਹੜੀ ਹੈਗੀ ਇਹਨਾਂ ਦੇ ਜਿਹੜੇ ਖਾਣੇ ਪੀਣ ਦਾ ਜਿਹੜਾ ਹੈਗਾ ਪ੍ਰਬੰਧ ਕਰ ਰਹੇ ਹੈਗੇ। ਲੋਕਾਂ ਦਾ ਵੀ ਸਾਥ ਜਿਹੜਾ ਹੈਗਾ ਕਿਸਾਨਾਂ ਨੂੰ ਮਿਲ ਰਿਹਾ। ਕਿਸਾਨਾਂ ਦੀ ਹੁਣ ਕਹਿਣਾ ਇਹੀ ਹੈਗਾ ਕਿ ਉਹਨਾਂ ਨੇ ਆਰ ਪਾਰ ਦੀ ਜਿਹੜੀ ਲੜਾਈ ਹੈਗਾ ਉਹਦਾ ਜਿਹੜਾ ਮਨ ਬਣਾ ਲਿਆ ਹੈਗਾ। ਜੇਕਰ ਪ੍ਰਸ਼ਾਸਨ ਜਾਂ ਸਰਕਾਰ ਜਿਹੜਾ ਹੈਗਾ ਉਹਨਾਂ ਦੇ ਨਰਮੇ ਦੀ ਜਿਹੜੀ ਖਰੀਦ ਹੈ ਉਸ ਨੂੰ ਨਿਰਵਿਘਨ ਜਾਰੀ ਨਹੀਂ ਕਰਦਾ, ਤਾਂ ਉਦੋਂ ਤੱਕ ਇਹ ਧਰਨਾ ਇੱਥੇ ਜਿਹੜਾ ਹੈਗਾ 12 ਨੰਬਰ ਬਾਜ਼ਾਰ ਜਿਹੜਾ ਹੈਗਾ Abohar ਦਾ, ਉੱਥੇ ਲਗਾਤਾਰ ਜਿਹੜਾ ਇਸੇ ਤਰ੍ਹਾਂ ਹੀ ਜਿਹੜਾ ਜਾਰੀ ਰਹੇਗਾ। Avtar Singh, PTC News, Abohar.